ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਚਹਾਣਕੇ ਕਲਾਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਬਾਈ ਜੀ ਕੋਲ ਕੱਟੀਆਂ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਠੀਕ ਹੈ ਜੀ। ਬਾਕੀ ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਇੰਦਰਜੀਤ ਸਿੰਘ ਜੀ।
ਪਿੰਡ, ਜ਼ਿਲ੍ਹਾ, ਨੰਬਰ ਭਰਾ ਆਪਣਾ।
ਚਹਾਣਕੀ ਕਲਾਂ ਜੀ। ਬਰਨਾਲਾ ਜੀ। ਅਠਾਸੀ ਤਿੰਨ ਸਤੱਤਰ ਇੱਕੀ ਪੰਜ ਉਨੱਤੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਕੱਟੀਆਂ ਵਿਕਾਊ ਜੀ ਅੱਜ?
ਹਾਂਜੀ ਹਾਂ, ਕੱਟੀਆਂ ਵਿਕਾਊ ਜੀ।
ਕਿੰਨੀਆਂ ਕੱਟੀਆਂ ਵੀਰੇ ਵਿਕਾਊ?
ਚਾਰ ਜੀ।
ਚਾਰ। ਆ ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ ਆਪਣੀ।
ਪਹਿਲੀ ਕੱਟੀ ਆਪਣੀ ਹੈਗੀ ਹੈਗੀ ਸਵਾ ਕੁ ਸਾਲ ਦੀ।
ਸਵਾ ਸਾਲ ਦੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਮਾਂ ਦਾ ਰਿਕਾਰਡ ਬਹੁਤ ਵਧੀਆ ਜੀ ਇਹਦਾ।
ਕਿੰਨਾ ਕੁ ਮਾਂ ਦਾ ਰਿਕਾਰਡ ਜੀ?
ਮਾਂ ਦਾ ਹੈਗਾ ਸੋਲਾਂ ਸਤਾਰਾਂ ਲੀਟਰ ਦਾ ਦੁੱਧ। ਖਾਣ ਤੁਹਾਨੂੰ ਬਹੁਤ ਵਧੀਆ ਲੱਗਿਆ ਬਾਈ।
ਠੀਕ ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਹਾਂਜੀ ਹਾਂ ਹਾਂਜੀ।
ਤੋਰ ਦਿਓ ਜੀ ਮਾੜਾ ਜਿਹਾ। ਲੋ ਭਰਾ, ਜ਼ਿਮੀਂਦਾਰ ਭਰਾ ਆਪਣਾ, ਦੇਖ ਸਕਦੇ ਹੋ ਕੱਟੀ, ਕੱਦ ਕਾਠ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਮੋੜ ਲਓ ਜੀ, ਮੋੜ ਲਓ।
ਠੀਕ ਹੈ।
ਲਓ ਜੀ, ਫੇਸ ਬਿਊਟੀ ਰੋਕ ਲਓ ਇੱਥੇ ਮਾੜਾ ਜਿਹਾ, ਰੋਕ ਲਓ। ਦੇਖੋ ਜੀ, ਮੂੰਹ ਮਾ ਬਹੁਤ ਸੁਨੱਖਾ ਤੇ ਲਓ ਜੀ, ਥਣ ਚੈੱਕ ਕਰ ਸਕਦੇ ਹੋ, ਚਾਰ ਥਣ ਨਿਖੜਵੇਂ। ਠੀਕ ਹੈ ਜੀ, ਬੰਨ ਦਿਓ ਜੀ। ਹਾਂਜੀ ਬਾਈ, ਕੀ ਰੇਟ ਆ ਜੀ ਇਹਦਾ?
ਰੇਟ ਇਹਦਾ ਹੈਗਾ ਪੱਚੀ ਹਜ਼ਾਰ ਜੀ।
ਪੱਚੀ ਹਜ਼ਾਰ ਜੀ।
ਹਾਂਜੀ ਹਾਂਜੀ।
ਜੇ ਕਿਸੇ ਨੇ ਸਾਰੇ ਚਾਰੇ ਇਕੱਠੀਆਂ ਲੈਣੀਆਂ ਜੀ, ਫੇਰ ਕੀ ਰੇਟ ਆ ਜੀ?
ਫਿਰ ਉਹ ਹਿਸਾਬ ਨਾਲ ਹੋ ਜੂਗਾ ਜੀ।
ਉਸ ਹਿਸਾਬ ਨਾਲ ਹੋ ਜੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਕੱਟੀ ਦੀ ਜਾਣਕਾਰੀ ਦਿਓ ਜੀ।
ਦੂਜੀ ਆਪਣੀ ਹੈਗੇ ਸਵਾ ਕੁ ਸਾਲ ਦੀ, ਤੇ ਇਹਦਾ ਮਾਂ ਦਾ ਰਿਕਾਰਡ ਬਹੁਤ ਵਧੀਆ ਜੀ।
ਹਾਂਜੀ, ਠੀਕ ਹੈ ਜੀ।
ਆਹ ਸਿੰਗ ਸੁੰਗ ਦੇਖੋ, ਬਹੁਤ ਬਰੀਕੀਆਂ ਬਹੁਤ ਨੇ ਕੱਟੀ 'ਚ।
ਠੀਕ ਠੀਕ ਹੈ ਜੀ।
ਹਾਂ, ਸਿੰਗ ਕੁਆਲਿਟੀ, ਥਣ ਥੁਣ ਬਹੁਤ ਵਧੀਆ ਲੱਗਿਆ ਵਾ।
ਠੀਕ ਹੈ ਜੀ।
ਹਾਂ ਜੀ ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ ਕੱਲਾ ਕੱਲਾ ਥਣ। ਠੀਕ ਹੈ ਜੀ।
ਹਾਂਜੀ ਹਾਂ।
ਰੇਟ ਰੂਟ ਭਰਾ ਦਾ?
ਰੇਟ ਇਹਦਾ ਹੀ ਪੱਚੀ ਹਜ਼ਾਰ ਜੀ।
ਇਹਦਾ ਹੀ ਪੱਚੀ ਹਜ਼ਾਰ।
ਹਾਂਜੀ ਹਾਂ।
ਤੋਰ ਦਿਓ ਜੀ ਮਾੜਾ ਜਿਹਾ। ਲੋ ਭਰਾ, ਬਾਈ ਜੀ ਕਹਿੰਦਾ ਵੀ ਦੁੱਧ ਦਾ ਮਾਂ ਦਾ ਰਿਕਾਰਡ ਸੁੱਖ ਨਾਲ ਵਧੀਆ। ਬਾਕੀ ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ, ਬਾਕੀ ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਠੀਕ ਹੈ, ਮੋੜ ਦਿਓ ਭਰਾ, ਉਰੇ ਜੀ ਰੋਕ ਲਓ ਸਾਹਮਣੇ।
ਠੀਕ।
ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਸਿੰਗ ਸੁੰਗ। ਲਓ ਜੀ, ਸੋਹਣੀ ਆ ਇਹਦੇ ਵੱਲੋਂ ਆ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਥਣ ਥੁਣ। ਲਓ ਜੀ, ਠੀਕ ਹੈ ਜੀ, ਬੰਨ ਦਿਓ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਚਹਾਣਕੇ ਕਲਾਂ ਤੇ ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਤੀਜੀ ਕੱਟੀ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਹੋਊ ਵੀਰੇ?
ਇਹ ਜੀ ਹੈਗੇ ਕਿ ਨੌ ਕੁ ਮਹੀਨੇ ਦੀ।
ਨੌ ਮਹੀਨੇ ਦੀ ਹੋਊਗੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਮਾਂ ਦਾ ਰਿਕਾਰਡ?
ਇਹਦਾ ਮਾਂ ਦਾ ਰਿਕਾਰਡ ਵੀ ਵਧੀਆ ਪੂਰਾ ਜੀ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਲਓ ਭਰਾ, ਠੀਕ ਹੈ ਜੀ।
ਚੌਦਾਂ ਪੰਦਰਾਂ ਲੀਟਰ ਵਾਲੀ ਦੀ ਹੈ ਜੀ। ਹੂੰ।
ਥਣ ਦੀ ਮਾੜਾ ਦਿਖਾ ਦਿਓ। ਲਓ ਜੀ, ਚੈੱਕ ਕਰ ਸਕਦੇ ਥਣ ਭਰਾ, ਕੱਲਾ ਕੱਲਾ ਥਣ। ਠੀਕ ਹੈ ਜੀ, ਤੋਰ ਦਿਓ ਭਰਾ ਇਹਨੂੰ ਵੀ।
ਲਓ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਤੋਰ ਦੋ, ਤੋਰ, ਲੰਮੀ ਤੋਰ ਦੀ। ਠੀਕ ਹੈ ਜੀ। ਲਓ ਜੀ, ਮੋੜ ਲਓ ਜੀ, ਮੋੜ ਲਓ। ਲਓ ਜੀ, ਥੋੜਾ ਡਰਦੀਆਂ।
ਹਾਂ, ਥੋੜਾ ਜਿਹਾ ਕਰਦੀ ਨੇ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਿਓ, ਕੈਮਰੇ ਤੋਂ ਡਰਦੀਆਂ। ਠੀਕ ਹੈ ਜੀ, ਬੰਦ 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 ਵੀਰੇ, ਲੈ ਜਾਓ। ਠੀਕ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਤਾਂ ਨੰਬਰ ਆਪਣਾ ਸਕਰੀਨ ਤੇ ਵੀ ਚੱਲਦਾ ਜੀ। ਹਾਂਜੀ ਬਾਈ, ਰੇਟ ਦੱਸ ਦਿਓ ਜੀ ਇਹਦਾ ਜਾਇਜ਼ ਜਿਹਾ।
ਇਹਦਾ ਰੇਟ ਅਠਾਰਾਂ ਹਜ਼ਾਰ ਹੈ ਜੀ।
ਅਠਾਰਾਂ ਹਜ਼ਾਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਜੀ ਵੀ ਚੌਥੀ ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਵੀ ਬਸ ਜੀ ਨੌ ਮਹੀਨੇ ਦੀ, ਅੱਠ ਨੌ ਮਹੀਨੇ ਦੀ ਹੋਈ ਹੈ ਜੀ।
ਠੀਕ ਹੈ ਜੀ, ਮਾੜੇ ਬਾਹਰ ਕੱਢ ਲਓ।
ਹਾਂਜੀ।
ਲਓ ਭਰਾ, ਚੈੱਕ ਸਕਦੇ ਅੱਠ ਨੌ ਮਹੀਨੇ ਦੀ ਇਹ ਵੀ ਆ, ਇਹ ਥੋੜੀ ਜਿਹੀ ਛੋਟੀ ਆ। ਠੀਕ ਹੈ ਜੀ, ਤੋਰ ਦੋ, ਤੋਰ ਦੋ। ਇਹਦਾ ਵੀ ਲੇਵਾ ਤੁਹਾਨੂੰ ਦਿਖਾਉਣਾ, ਥਣ ਥੁਣ ਇਹਦੇ ਵੀ ਨਿਖੜਨੇ। ਇਹਦੀ ਮਾਂ ਦਾ ਰਿਕਾਰਡ ਵੀਰੇ ਪਤਾ ਕੁਛ?
ਇਹਦਾ ਮਾਦਰ ਰਿਕਾਰਡ ਚੌਦਾਂ ਲੀਟਰ ਦਾ ਜੀ ਇਹਦਾ।
ਠੀਕ ਹੈ ਜੀ, ਚੌਦਾਂ ਲੀਟਰ ਥਣ ਥੁਣ ਦੇਖ ਸਕਦੇ ਭਰਾ।
ਹਾਂਜੀ।
ਠੀਕ ਹੈ ਜੀ, ਮੋੜ ਲਓ ਜੀ ਇਧਰ ਮਾੜਾ ਜਿਹਾ। ਲਓ ਜੀ, ਚੈੱਕ ਕਰ ਸਕਦੇ ਫੇਸ ਬਿਊਟੀ।
ਸਿੰਘ ਸੁੰਗ ਬਹੁਤ ਵਧੀਆ ਲੱਗਿਆ ਬਾਈ ਜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ।
ਹਾਂ, ਬਰੀਕੀ ਬਰੀਕੀ ਚੀਜ਼ ਆ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਇਹਦਾ ਰੇਟ ਵੀਰੇ ਜਾਇਜ਼ ਆ?
ਇਹਦਾ ਸਤਾਰਾਂ ਹਜ਼ਾਰ ਜੀ।
ਸਤਾਰਾਂ ਹਜ਼ਾਰ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬੰਦ ਦੋ, ਬੰਦ ਦੋ। ਠੀਕ ਹੈ ਜੀ।
ਬਾਕੀ ਜੇ ਕੋਈ ਇਕੱਠੀਆਂ ਲਊ ਫਿਰ ਮਾਨਤਾਨ ਹੋ ਜੂ ਹਿਸਾਬ ਨਾਲ ਜੀ।
ਮਾਨ ਤਾਨ ਹੋ ਜੂਗਾ ਜੀ। ਠੀਕ ਹੈ ਜੀ, ਇਕੱਠਿਆਂ ਦਾ ਬਾਈ ਜੀ ਕਹਿੰਦੇ ਮਾਨ ਤਾਨ ਆਪਾਂ ਹੋਰ ਕਰ ਦਾਂਗੇ ਵੱਧ।
ਹਾਂਜੀ।
ਠੀਕ ਹੈ ਜੀ। ਬਾਈ ਜੀ, ਆਪਣਾ ਵਪਾਰ ਦਾ ਕੰਮ ਹੈ ਜੀ?
ਨਾ ਨਾ, ਬਸ ਜੀ ਬਾਹਰ ਦਾ ਹੈਗਾ, ਆਪਦੀਆਂ ਨੇ ਤੇ ਘਰੇ ਹੀ।
ਘਰ ਦੀ ਹੈ, ਠੀਕ ਹੈ, ਘਰ ਦੀਆਂ ਕੱਟੀਆਂ ਭਰਾ ਬਾਈ ਦੀਆਂ।
ਹਾਂਜੀ ਹਾਂਜੀ, ਘਰ ਦੀਆਂ ਨੇ ਜੀ।
ਠੀਕ ਹੈ ਜੀ, ਮੱਝਾਂ ਬਾਈ ਦੀਆਂ ਆ ਖੜੀਆਂ ਇੱਧਰ। ਠੀਕ ਹੈ ਜੀ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.